ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਭਿੰਡੀ ਦੇ ਬਾਰੇ। ਭਿੰਡੀ ਨੂੰ ਅੰਗਰੇਜ਼ੀ ਦੇ ਵਿੱਚ ਲੇਡੀ ਫਿੰਗਰ ਜਾਂ okra ਵੀ ਕਹਿੰਦੇ ਨੇ ਤੇ ਭਿੰਡੀ ਕਿਸੇ ਨੂੰ ਬਹੁਤ ਜ਼ਿਆਦਾ ਪਸੰਦ ਹੈ ਤੇ ਕਿਸੇ ਨੂੰ ਬਿਲਕੁਲ ਵੀ ਪਸੰਦ ਨਹੀਂ ਹੈ। ਚਲੋ ਖੈਰ, ਉਹ ਹਰ ਇੱਕ ਦੀ ਆਪਣੀ ਆਪਣੀ ਪਸੰਦ ਆ, ਆਪਾਂ ਇਹਦੇ ਗੁਣਾਂ ਦੀ ਗੱਲ ਕਰਨੀ ਹੈ। ਸੋ ਇਸ ਤੋਂ ਪਹਿਲਾਂ ਕਿ ਆਪਾਂ ਇਸ ਦਾ ਹੋਰ ਜ਼ਿਕਰ ਕਰੀਏ, ਆਪ ਜੀਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤਾਂ ਕਿ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ, ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹ ਸਾਰਾ ਕੰਮ ਤੁਹਾਡੇ ਵਾਸਤੇ ਬਿਲਕੁਲ ਫ੍ਰੀ ਹੈ, ਸਾਨੂੰ ਇਸ ਨਾਲ ਬੜਾ ਹੌਸਲਾ ਮਿਲਦਾ ਹੈ ਕਿਉਂਕਿ ਹਰੇਕ ਵੀਡੀਓ ਬਣਾਉਣ ਦੇ ਉੱਤੇ ਬਹੁਤ ਮਿਹਨਤ ਲੱਗਦੀ ਹੈ। ਸੋ ਆਓ ਆਪਾਂ ਜ਼ਿਕਰ ਕਰੀਏ ਕਿ ਜਿਹੜੀ ਭਿੰਡੀ ਹੈ ਇਹਦੇ ਸਾਨੂੰ ਕੀ ਕੀ ਫਾਇਦੇ ਹੋ ਸਕਦੇ ਆ, ਕੀ ਕੀ ਸਾਨੂੰ ਖੁਰਾਕੀ ਤੱਤ ਇਹਦੇ ਤੋਂ ਮਿਲਦੇ ਆ। ਤਾਂ ਭਿੰਡੀ ਦੇ ਵਿੱਚ ਬਹੁਤ ਸਾਰੇ ਖੁਰਾਕੀ ਤੱਤ ਆ ਜਿਹੜੇ ਉਹ ਪਾਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚ vitamin A, C, K, protein, fat, iron, calcium, magnesium, carbohydrates, phosphorus, fibre, copper, sodium ਤੇ ਇਸ ਤੋਂ ਇਲਾਵਾ ਕੁਛ ਐਂਟੀਆਕਸੀਡੈਂਟ ਪਾਏ ਜਾਂਦੇ ਨੇ, ਜਿਹਦੇ ਵਿੱਚ ਫੋਲੇਟ ਹੈ, ਬੀਟਾ ਕੈਰੋਟੀਨ ਹੈ। ਸੋ ਇਹਨਾਂ ਖੁਰਾਕੀ ਤੱਤਾਂ ਦੀ ਵਜ੍ਹਾ ਨਾਲ ਇਹ ਇੱਕ ਭਰਪੂਰ ਸੰਤੁਲਿਤ ਖੁਰਾਕ ਵੀ ਬਣ ਜਾਂਦੀ ਹੈ ਤੇ ਇੱਕ ਔਸ਼ਧੀ ਵੀ ਬਣ ਜਾਂਦੀ ਹੈ। ਸੋ ਇਹਦੇ ਖੁਰਾਕੀ ਤੱਤਾਂ ਦੀ ਵਜ੍ਹਾ ਨਾਲ ਇਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦੀ ਹੈ, ਜਿਹਦੇ ਵਿੱਚ ਮੋਟੇ ਤੌਰ ਤੇ ਜੇ ਆਪਾਂ ਜ਼ਿਕਰ ਕਰੀਏ ਸ਼ੂਗਰ, ਹਾਈ ਕੋਲੈਸਟਰੋਲ ਹੈ, ਅਲਜ਼ਾਈਮਰ ਹੈ, ਬ੍ਰੈਸਟ ਕੈਂਸਰ ਹੈ, ਅਸਥਮਾ ਹੈ, ਜਿਗਰ ਦੇ ਰੋਗ ਨੇ। ਇਸ ਤੋਂ ਇਲਾਵਾ ਭਾਰ ਘਟਾਉਣ 'ਚ ਮਦਦ ਕਰਦੀ ਹੈ, ਪੇਟ ਰੋਗਾਂ ਨੂੰ ਠੀਕ ਕਰਦੀ ਹੈ, ਅੱਖਾਂ ਵਾਸਤੇ ਬੜੀ ਫਾਇਦੇਮੰਦ ਹੈ, ਮੋਤੀਆ ਬਿੰਦ ਨਹੀਂ ਹੁੰਦਾ ਇਸ ਦੇ ਨਾਲ, ਰੋਕਦੀ ਹੈ ਮੋਤੀਆ ਬਿੰਦ ਨੂੰ, ਅਨੀਮੀਆ ਤੋਂ ਬਚਾਉਂਦੀ ਹੈ, ਹੱਡੀਆਂ ਨੂੰ ਮਜ਼ਬੂਤ ਕਰਦੀ ਹੈ। ਸੋ ਦੋਸਤੋ, ਹੁਣ ਤੱਕ ਆਪਾਂ ਜਿਹੜਾ ਜ਼ਿਕਰ ਕੀਤਾ ਉਹ ਕੀਤਾ ਭਿੰਡੀ ਦਾ, ਕਿ ਭਿੰਡੀ ਇੱਕ ਸਵਾਦਿਸ਼ਟ ਵਿਅੰਜਨ ਹੈ, ਇੱਕ ਸਬਜ਼ੀ ਹੈ ਤੇ ਬਹੁਤ ਸਾਰੇ ਖੁਰਾਕੀ ਤੱਤ ਸਾਨੂੰ ਇਹ ਤੋਂ ਮਿਲਦੇ ਆ। ਪਰ ਆਪਾਂ ਨਾਲ ਕੁਛ ਜ਼ਿਕਰ ਕੀਤਾ ਬਿਮਾਰੀਆਂ ਤੋਂ ਵੀ ਸਾਨੂੰ ਇਹ ਬਚਾਉਂਦੀ ਹੈ। ਤਾਂ ਜਿਹੜੀਆਂ ਜਿਹੜੀਆਂ ਬਿਮਾਰੀਆਂ ਦਾ ਆਪਾਂ ਜ਼ਿਕਰ ਕੀਤਾ ਉਹਨਾਂ ਤੋਂ ਬਚਣ ਵਾਸਤੇ ਇੱਕ ਔਸ਼ਧੀ ਰੂਪ ਦੇ ਵਿੱਚ ਅਸੀਂ ਇਹਦੀ ਵਰਤੋਂ ਕਿਵੇਂ ਕਰੀਏ, ਹੁਣ ਆਪਾਂ ਇਸ ਗੱਲ 'ਤੇ ਆਉਣੇ ਆ। ਇਸ ਗੱਲ 'ਤੇ ਵਾਸਤੇ ਆਪਾਂ ਕੀ ਕਰਨਾ, ਉਹਦੇ ਵਾਸਤੇ ਦੋ ਭਿੰਡੀਆਂ ਲੈਣੀਆਂ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਅੱਗੋਂ ਤੇ ਪਿੱਛੋਂ ਕੱਟ ਦੇਣਾ। ਉਸ ਤੋਂ ਬਾਅਦ ਬਰੀਕ ਬਰੀਕ ਕੱਟ ਕੇ ਇਹਨੂੰ ਅਸੀਂ ਪਾਣੀ ਦੇ ਵਿੱਚ ਜਿਹੜਾ ਹੈਗਾ ਭਿਉਂ ਲੈਣਾ। ਇੱਕ ਗਲਾਸ ਪਾਣੀ ਲੈਣਾ ਤੇ ਉਹਦੇ ਵਿੱਚ ਦੋ ਭਿੰਡੀਆਂ ਅਸੀਂ ਇਸ ਤਰ੍ਹਾਂ ਜਿਹੜੀਆਂ ਹੈਗੀਆਂ ਪਾ ਲੈਣੀਆਂ ਤੇ ਇਹਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਹਿਲਾ ਕੇ ਮਿਕਸ ਜਿਹਾ ਕਰਕੇ ਰਾਤ ਭਰ ਪਿਆ ਰਹਿਣ ਦਿਓ। ਸੁਬਾਹ ਛਾਣ ਕੇ ਨਿਰਣੇ ਪੇਟ ਇਹਨੂੰ ਸਿਪ ਸਿਪ ਕਰਕੇ ਤੁਸੀਂ ਪਾਣੀ ਨੂੰ ਪੀਣਾ ਹੈਗਾ। ਇਹ ਪਾਣੀ ਤੁਸੀਂ ਜਦੋਂ ਪੀਣਾ ਸ਼ੁਰੂ ਕਰ ਲਿਆ, ਤੁਸੀਂ ਦੇਖੋਗੇ ਕੁਛ ਕੁ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਹੈਗਾ ਸਮੱਸਿਆਵਾਂ ਤੋਂ ਰਾਹਤ ਮਿਲਣੀ ਸ਼ੁਰੂ ਹੋ ਜਾਵੇਗੀ। ਖਾਸ ਕਰਕੇ ਜਿਹੜਾ ਹੈਗਾ ਤੇਜ਼ਾਬ ਤੋਂ ਤਾਂ ਬਹੁਤ ਜਲਦੀ ਜਿਹੜੀ ਹੈਗੀ ਹੈ ਨਿਜਾਤ ਮਿਲੇਗੀ। ਅਸੀਂ ਦੇਖਦੇ ਹਾਂ ਅਕਸਰ ਰਸਤੇ ਦੇ ਵਿੱਚ ਅਸੀਂ ਜਾਂਦੇ ਹਾਂ, ਯਾਤਰਾ 'ਤੇ ਜਾਂਦੇ ਹਾਂ ਤਾਂ ਖਾਧਾ ਪੀਤਾ ਹਜ਼ਮ ਨਹੀਂ ਹੁੰਦਾ, ਤੇਜ਼ਾਬ ਬਣ ਜਾਂਦਾ, ਦ ਦਵਾਈ ਨਹੀਂ ਹੁੰਦੀ, ਬੜਾ ਔਖਾ ਹੁੰਦਾ ਬੰਦਾ। ਅਤੇ ਉੱਥੇ ਜੇ ਕਿਤੇ ਸਾਨੂੰ ਇਹ ਮਿਲ ਜਾਵੇ ਭਿੰਡੀ, ਤਾਂ ਭਿੰਡੀ ਨੂੰ ਕੱਟ ਕੇ, ਜੇ ਰਾਤ ਭਰ ਨਹੀਂ ਰੱਖ ਸਕਦੇ, ਐਸਾ ਨਹੀਂ ਹੈ, ਤਾਂ ਇਹਨੂੰ ਕੱਟ ਕੇ ਥੋੜ੍ਹਾ ਜਿਹਾ ਦਰਦਰਾ ਜਿਹਾ ਕੁੱਟ ਕੇ ਤੇ ਇਹਦਾ ਰਸ ਕੱਢ ਕੇ ਪਾਣੀ 'ਚ ਘੋਲ ਕੇ ਛਾਣ ਕੇ ਪੀ ਲਓ। ਤੁਸੀਂ ਜਿਵੇਂ ਜਿਵੇਂ ਪੀਂਦੇ ਜਾਓਗੇ ਤੁਹਾਨੂੰ ਹੈਰਾਨੀਜਨਕ ਰਿਜ਼ਲਟ ਆਉਣਗੇ। ਥੋੜ੍ਹੀ ਦੇਰ ਬਾਅਦ ਤੁਸੀਂ ਦੇਖੋਗੇ ਜਿਵੇਂ ਤੇਜ਼ਾਬ ਦੀ ਕੋਈ ਸਮੱਸਿਆ ਆਈ ਆਈ ਨਹੀਂ ਹੁੰਦੀ। ਸੋ ਇਸ ਤਰ੍ਹਾਂ ਦੇ ਫਾਇਦੇ ਨੇ ਸਾਨੂੰ ਭਿੰਡੀ ਦੇ, ਅਸੀਂ ਇਹਨਾਂ ਤੋਂ ਲਾਹਾ ਲੈ ਸਕਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।